ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dr Gurinder Singh Rangreta ਕੱਲ੍ਹ ਦਾ ਪੁਲਿਸ ਨੇ ਅਰੈਸਟ ਕੀਤਾ ਹੋਇਆ ਹੈ। 2 ਦਿਨ ਦਾ ਉਹਦਾ ਰਿਮਾਂਡ ਲਿਆ ਤੇ ਸ਼ਾਇਦ ਉਹਨੂੰ ਮੇਰੇ ਹਿਸਾਬ ਦੇ ਨਾਲ 2-4 ਮਹੀਨੇ ਜੇਲ੍ਹ ਵਿੱਚ ਕੱਟਣੇ ਪੈਣਗੇ। ਉਹਦਾ ਕਾਰਨ ਹੈ, ਤੁਸੀਂ ਫੇਸਬੁੱਕ 'ਤੇ ਗੱਲਬਾਤ ਕਰਦੇ ਹੋ, ਤੁਹਾਨੂੰ ਗੱਲਬਾਤ ਕਰਨ ਦਾ ਹੱਕ ਹੈ। ਕਾਫੀ ਹੱਦ ਤੱਕ ਮੈਂ ਉਹਦੇ ਹੱਕ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਚਲੋ ਉਹ ਵਿਚਾਰਧਾਰਾ ਵੱਖਰੀ ਹੈ। ਬਹੁਤ ਬੰਦੇ ਮੇਰੀ ਵਿਰੋਧਤਾ ਕਰਨ ਵਾਲੇ ਨੇ ਕੁਝ ਵਿਚਾਰਾਂ ਕਰਕੇ। ਮੈਂ ਕਹਿੰਦਾ ਵਿਚਾਰਾਂ ਦੀ ਜਿਹੜੀ ਵਿਰੋਧਤਾ ਹੁੰਦੀ ਹੈ, ਵਿਚਾਰਧਾਰਾ ਹੁੰਦੀ ਹੈ, ਵਖਰੇਵਾਂ ਹੁੰਦਾ, ਉਹ ਹੋਣਾ ਚਾਹੀਦਾ। ਉਹਨੇ ਜਿਹੜਾ ਇੱਕ ਪੁਲਿਸ ਦੇ ਵਿੱਚ ਸੁਖਵਿੰਦਰ ਸਿੰਘ ਪੀਪੀ ਹੈ, ਉਹਦੀ ਪਰਸਨਲ ਆਈਡੀ 'ਤੇ ਜਾ ਕੇ ਉਹਦੀ ਬੇਟੀ ਵਾਸਤੇ ਬਹੁਤ ਗੰਦੀ ਸ਼ਬਦਾਵਲੀ ਵਰਤੀ ਹੈ। ਇੱਕ ਮੇਰੀ ਆਪਣੀ ਫਿਤਰਤ ਹੈ, ਮੈਨੂੰ ਡਾਕਟਰ ਨਾਲ ਜਾਂ ਪੀਪੀ ਦੇ ਨਾਲ ਕੋਈ ਮਤਲਬ ਨਹੀਂ। ਢੱਠੇ ਖੂਹ ਜਾਵੇ ਪੀਪੀ, ਢੱਠੇ ਖੂਹ ਜਾਵੇ ਡਾਕਟਰ। ਮੈਂ ਜਿਹੜੀ ਗੱਲ ਕਰਨੀ ਹੁੰਦੀ ਆ ਉਹ ਸੱਚ ਦੀ ਕਰਨੀ ਹੁੰਦੀ ਹੈ, ਭਾਵੇਂ ਮੇਰਾ ਸਕਾ ਪਿਓ ਹੋਵੇ। ਮੇਰੀਆਂ ਜਿੰਨੀਆਂ ਵੀ ਵੀਡੀਓ ਮੇਰੇ ਪੇਜ 'ਤੇ ਨੇ, ਮੇਰੇ ਚੈਨਲ 'ਤੇ ਨੇ, ਉਹ ਸਾਰੀਆਂ ਵੀਡੀਓ ਤੁਸੀਂ ਰਿਸਰਚ ਕਰਕੇ ਵੇਖ ਸਕਦੇ ਹੋ। ਮੈਂ ਕਿਸੇ ਵੀ ਔਰਤ ਪ੍ਰਤੀ ਅੱਜ ਤੱਕ ਸ਼ਬਦਾਵਲੀ ਗਲਤ ਨਹੀਂ ਵਰਤੀ। ਜਿੰਨੀਆਂ ਵੀ ਪੰਜਾਬ ਦੀਆਂ ਧੀਆਂ ਨੇ, ਬੇਟੀਆਂ ਨੇ, ਭੈਣਾਂ ਨੇ, ਮਾਤਾਵਾਂ ਨੇ, ਮੈਂ ਉਹਨਾਂ ਸਾਰਿਆਂ ਨੂੰ ਸਤਿਕਾਰ ਦਿੱਤਾ ਅਤੇ ਦਿੰਦਾ ਰਵਾਂਗਾ। ਜਿਹੜਾ ਡਾਕਟਰ ਰੰਗਰੇਟੇ 'ਤੇ ਪਰਚਾ ਹੋਇਆ, ਉਹ ਉਹਦੀ ਗੰਦੀ ਕਰਤੂਤ ਕਰਕੇ ਹੋਇਆ। ਉਹਨੇ ਸ਼ਬਦਾਵਲੀ ਗਲਤ ਵਰਤੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਅੱਜ ਮੈਨੂੰ ਕਈਆਂ ਬੰਦਿਆਂ ਦੇ ਫੋਨ ਆਏ ਕਿ ਤੁਸੀਂ ਚੁੱਪ ਕਰੇ ਬੈਠੋ। ਨੋ ਨੋ ਨੋ, ਭੁੱਲ ਜਾਓ ਇਹ ਗੱਲਾਂ, ਚੁੱਪ ਕਰਨ ਵਾਲੇ ਆਪਾਂ ਬੰਦੇ ਨਹੀਂ। ਭਾਵੇਂ ਮੇਰਾ ਸਕਾ ਪਿਓ ਹੋਵੇ, ਮੇਰਾ ਸਕਾ ਕੋਈ ਬੱਚਾ ਹੋਵੇ, ਜੇ ਗਲਤ ਹਰਕਤ ਕਰਦਾ ਮੈਂ ਉਹਦੇ ਵਿਰੋਧ ਵਿੱਚ ਹਾਂ। ਜਿਹੜਾ ਬੰਦਾ ਜਿੱਥੇ ਸਹੀ ਹੈ ਉੱਥੇ ਉਹਨੂੰ ਸਹੀ ਕਵਾਂਗੇ, ਜਿੱਥੇ ਉਹ ਗਲਤ ਹੈ ਉੱਥੇ ਉਹਨੂੰ ਗਲਤ ਕਵਾਂਗੇ। ਇਹ ਮੇਰੇ ਜੀਵਨ ਦੀ ਆਪਣੀ ਫਿਤਰਤ ਹੈ। ਹੁਣ ਇਹ ਤਾਂ ਗੱਲ ਹੋ ਗਈ ਕਿ ਉਹ 'ਤੇ ਪਰਚਾ ਪੈ ਗਿਆ, ਉਹਨੂੰ 2-4 ਮਹੀਨੇ ਜੇਲ੍ਹ 'ਚ ਲਾਉਣੇ ਪੈ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਹੋ ਸਕਦਾ ਜ਼ਮਾਨਤ ਹੋ ਜੇ, ਇਹ ਜੱਜ ਸਾਹਿਬ 'ਤੇ ਡਿਪੈਂਡ ਕਰਦਾ, ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਕੀ ਹੋਣਾ, ਇਹਦੇ ਵੱਲ ਨਹੀਂ ਆਪਾਂ ਜਾਣਾ। ਮੈਂ ਜਿਹੜੇ ਲੋਕ ਫੇਸਬੁੱਕ 'ਤੇ ਗੱਲਬਾਤ ਕਰਦੇ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਆ, ਉਹਦੇ ਵਿੱਚ ਮੈਂ ਵੀ ਆਉਣਾ, ਕਿਉਂਕਿ ਮੈਂ ਤਕਰੀਬਨ ਰੋਜ਼ 2 ਵੀਡੀਓ ਪਾਉਣਾ ਹਰੇਕ ਮੁੱਦੇ 'ਤੇ। ਜਿਹੜੇ ਬੰਦੇ ਵਿਚਾਰਕ ਮਤਭੇਦ ਰੱਖਦੇ ਨੇ ਉਹ ਆਪਣੇ ਵਿਚਾਰਕ ਮਤਭੇਦ ਜ਼ਰੂਰ ਰੱਖੋ, ਹੋਣੇ ਚਾਹੀਦੇ ਨੇ। ਇਹ ਜਾਗਰਤ ਹੈ, ਇੱਕ ਦੂਜੇ ਤੋਂ ਕੁਛ ਨਾ ਕੁਛ ਮਿਲਦਾ ਔਰ ਪੰਜਾਬ ਦੇ ਲਈ ਤੁਸੀਂ ਗੱਲਬਾਤ ਕਰਦੇ ਹੋ, ਤੁਹਾਡਾ ਹੱਕ ਹੈ। ਪਰ ਜਿਹੜਾ ਵੀ ਬੰਦਾ ਕਿਸੇ ਦੀ ਧੀ ਭੈਣ ਨੂੰ ਜਾਂ ਕਿਸੇ ਦੇ ਪਰਸਨਲ ਪਰਿਵਾਰ ਨੂੰ ਅਟੈਕ ਕਰਦਾ, ਟਾਰਗੇਟ ਕਰਦਾ, ਤੇ ਉਹਦੇ ਲਈ ਮੈਂ ਇਹ ਗੱਲ ਕਹੂੰਗਾ ਕਿ ਉਹਨੂੰ ਛਿੱਤਰਾਂ ਦੀ ਘਾਟ ਹੈ, ਉਹ ਕੋਈ ਵੀ ਹੋਵੇ।
ਇਹ ਸੱਚਾਈ ਹੈ ਜਿਹੜੀ ਅੱਜ ਮੈਂ ਗੱਲ ਕਹੀ ਹੈ। ਇੱਕ ਨਾਲ ਹੋਰ ਗੱਲ ਕਹਿਣੀ ਹੈ, ਜਿਹੜੇ ਬੰਦੇ ਜਿਵੇਂ ਅੱਜ ਰੰਗਰੇਟੇ ਤੇ ਪਰਚਾ ਪਵਾਉਣ ਵਾਸਤੇ ਇਕੱਠੇ ਹੋਏ, ਉਹਦੀ ਵੀਡੀਓ ਲਾਈਵ ਕੀਤੀ, ਪਰ ਉਹਨੇ ਕੋਈ ਜ਼ਬਾਨ ਤੋਂ ਕੁਝ ਬੋਲਿਆ ਨਹੀਂ, ਉਹਦਾ ਕਸੂਰ ਹੈ, ਉਹਦੀ ਗਲਤੀ ਹੈ, ਉਹ ਤਾਂ ਨਹੀਂ ਬੋਲ ਸਕਿਆ। ਜੇ ਸਹੀ ਹੁੰਦਾ ਤਾਂ ਹਿੱਕ ਠੋਕ ਕੇ ਕਹਿਣਾ ਸੀ, ਉਹ ਜਵਾਬ ਦਿੰਦਾ, ਮੀਡੀਆ ਸਾਹਮਣੇ ਆਉਂਦਾ, ਪਰ ਕਮਜ਼ੋਰੀ ਹੈ, ਇਹ ਗਲਤੀ ਹੈ। ਹੁਣ ਮੈਂ ਇੱਕ ਗੱਲ ਹੋਰ ਕਰਨੀ ਹੈ ਵੀ ਜਿਹੜੇ ਬੰਦੇ ਆਮ ਲੋਕਾਂ ਨੂੰ ਗਾਲੀ ਗਲੋਚ ਕਮੈਂਟਾਂ ਵਿੱਚ ਕਰਦੇ ਨੇ, ਇੱਕ ਰੋਪੜ ਵਾਲੀ ਉਹ ਕੁੜੀ ਹੈਗੀ ਆ ਲਵਪ੍ਰੀਤ ਕੌਰ, ਸ਼ਾਇਦ ਇਸ ਨਾਂ 'ਤੇ ਆ ਰੋਪੜ ਤੋਂ, ਉਹਨੂੰ ਲੱਖੇ ਦੇ ਬੰਦੇ ਨੇ ਗਾਲਾਂ ਕੱਢੀਆਂ, ਸ਼ਰੇਆਮ ਰਿਕਾਰਡਿੰਗਾਂ ਪਈਆਂ ਨੇ, ਉੱਥੇ ਕੋਈ ਪਰਚਾ ਕਰਾਊਗਾ ਜਾਂ ਹੋਰ ਜਿਹੜੇ? ਹਾਲਾਂਕਿ ਮੈਂ ਆਪਣੀ ਗੱਲ ਕਰ ਦਿੰਦਾ, ਜਦੋਂ ਮੈਨੂੰ ਕੋਈ ਗਾਲ ਕੱਢਦਾ ਮੈਂ ਇਗਨੋਰ ਮਾਰਦਾ ਹੁੰਦਾ, ਸਾਨੂੰ ਕੋਈ ਮਤਲਬ ਨਹੀਂ ਹੈਗਾ ਇਸ ਚੀਜ਼ ਦਾ। ਮੈਂ ਤਾਂ ਇਹ ਗੱਲ ਕਹੀ ਹੋਈ ਹੈ, ਜੋ ਮੇਰੇ ਕੋਲ ਹੈ ਮੈਂ ਆਪਣੀ ਜ਼ਬਾਨ ਤੋਂ ਉਹ ਬੋਲਣਾ, ਜਿਨ੍ਹਾਂ ਦੇ ਕੋਲੇ ਹੋਰ ਕੁਝ ਗਾਲੀ ਗਲੋਚ ਉਹ ਗਾਲੀ ਗਲੋਚ ਬੋਲ ਦਿੰਦੇ ਆ, ਸਾਨੂੰ ਉਹਨੂੰ ਕੀ ਮਤਲਬ। ਪਰ ਜੇ ਅੱਜ ਗੱਲ ਚੱਲੀ ਹੈ, ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹਾਂਗਾ, ਜਿਹੜੇ ਹੋਰ ਬੰਦੇ ਗਾਲਾਂ ਕੱਢਦੇ ਨੇ ਫੇਕ ਆਈਡੀਆਂ ਬਣਾ ਕੇ ਜਾਂ ਫੋਟੋਆਂ ਐਡਿਟ ਕਰਦੇ ਨੇ, ਉਹਨਾਂ ਪ੍ਰਤੀ ਕੌਣ ਪਰਚਾ ਕਰਾਊਗਾ? ਇਹ ਇੱਕ ਮੈਂ ਇੱਥੇ ਐਡ ਕਰ ਦਿੰਦਾ, ਭਾਨੇ ਸਿੱਧੂ ਦੀਆਂ ਵੀ ਵੀਡੀਓ ਪਈਆਂ ਨੇ, ਸ਼ਰੇਆਮ ਗਾਲਾਂ ਕੱਢੀਆਂ ਉਹਨੇ ਵੀਡੀਓ ਦੇ ਵਿੱਚ ਸ਼ਰੇਆਮ, ਤੁਹਾਨੂੰ ਸਭ ਨੂੰ ਪਤਾ ਹੈ ਕਿ ਉਧਰ ਕੋਈ ਇਸ਼ਾਰਾ ਕਰੂਗਾ, ਕੋਈ ਕਹਿ ਸਕਦਾ? ਬਿਲਕੁਲ ਨਹੀਂ ਕੋਈ ਕਹੂਗਾ। ਮੈਂ ਇੱਕ ਬੇਨਤੀ ਕਰਨੀ ਹੈ, ਬਹੁਤ ਬੰਦੇ ਇਤਰਾਜ਼ ਕਰਦੇ ਹੈ, ਚਲੋ ਉਹਨਾਂ ਦੀ ਕਮਿਊਨਿਟੀ ਵੱਖਰੀ ਹੈ, ਸਾਡੀ ਕਮਿਊਨਿਟੀ ਵੱਖਰੀ ਹੈ, ਅਸੀਂ ਜਾਤੀ ਤੌਰ 'ਤੇ ਇਹ ਸ਼ਬਦ ਤਕਰੀਬਨ ਸਾਡੀ ਆਦਤ ਬਣੀ ਹੋਈ ਹੈ, ਅਸੀਂ ਹਟਦੇ ਨਹੀਂ ਬੋਲਣੋਂ। ਪਰ ਮੈਂ ਜਾਤੀ ਤੌਰ 'ਤੇ ਅੱਜ ਤੱਕ ਨਾ ਕੋਈ ਸ਼ਬਦ ਵਰਤਿਆ, ਨਾ ਮੈਂ ਵਰਤਣਾ। ਮੈਂ ਐਜ ਇੱਕ ਸਿੱਖ ਹੋਣ ਦੇ ਨਾਤੇ ਗੱਲ ਕਰਦਾ ਹੁੰਦਾ। ਸਿੱਖ ਦੀ ਕੋਈ ਜਾਤ ਨਹੀਂ, ਸਿੱਖ ਦਾ ਕਿਰਦਾਰ, ਸਿੱਖ ਦਾ ਜੀਵਨ ਹੁੰਦਾ। ਪਰ ਜਿਹੜੇ ਬੰਦੇ ਇਹ ਟੈਗ ਕਰਦੇ ਹੀ ਰਹਿੰਦੇ ਆ ਕਿ ਫਲਾਣਾ ਬੰਦਾ ਗਲਤ ਹੈ, ਫਲਾਣਾ ਬੰਦਾ ਸਹੀ ਹੈ, ਇੱਥੋਂ ਤੱਕ ਤਾਂ ਆਪਾਂ ਮੰਨਦੇ ਹਾਂ, ਪਰ ਜਿਹੜੇ ਬੰਦੇ ਫੋਨ ਕਰਕੇ ਵੀ ਗਾਲਾਂ ਕੱਢਦੇ ਆ, ਕਮੈਂਟਾਂ ਵਿੱਚ ਗਾਲਾਂ ਕੱਢਦੇ ਆ, ਉਹਨਾਂ ਬਾਰੇ ਕੋਈ ਪਰਚਾ ਕਰਾਉਣ ਵਾਸਤੇ ਸੋਚ ਸਕਦਾ? ਬਿਲਕੁਲ ਨਹੀਂ। ਸਾਡਾ ਜਦੋਂ ਜ਼ੋਰ ਚੱਲਦਾ ਨਾ, ਉਸ ਬੰਦੇ ਚੱਲਦਾ ਜਿਹੜਾ ਬੰਦਾ ਕਮਜ਼ੋਰ ਹੈ, ਜਿਹੜਾ ਬੰਦਾ ਗਰੀਬ ਹੋਵੇ, ਜਿਹੜਾ ਬੰਦਾ ਤੁਹਾਡੀ ਗੁੰਡਾਗਰਦੀ ਨਾਲ ਡਰ ਜੇ, ਤੁਹਾਡਾ ਜ਼ੋਰ ਉਹਦੇ 'ਤੇ ਚੱਲਦਾ। ਜਿਹੜਾ ਗੁੰਡਾਗਰਦੀ ਦਾ ਸਾਹਮਣਾ ਕਰਦਾ ਹਿੱਕ ਠੋਕ ਕੇ, ਤੁਹਾਡਾ ਉਹਦੇ ਵੱਲ ਖਿਆਲ ਨਹੀਂ ਜਾਂਦਾ। ਕਈਆਂ ਨੇ ਕਮੈਂਟ ਕੀਤੇ, ਹੁਣ ਤੇਰੀ ਵਾਰੀ ਹੈ, ਲਾ ਲਿਓ ਜ਼ੋਰ ਜਿਹਨੇ ਲਾਉਣਾ, ਵਾਰੀ ਹੈ ਤਾਂ। ਜਦੋਂ ਕੋਈ ਇਹੋ ਜਿਹੀ ਅਸੀਂ ਗੱਲ ਹੀ ਨਹੀਂ ਕਰਦੇ, ਜੇ ਸਾਡੀ ਵਾਰੀ ਆਵੇ, ਜਿਹੜੀ ਗੱਲ ਕਹਿਣਾ ਹਿੱਕ ਠੋਕ ਕੇ ਕਹਿਣਾ। ਜਿੱਥੇ ਡਾਕਟਰ ਰੰਗਰੇਟਾ ਗਲਤ ਹੈ, ਉੱਥੇ ਉਹਦੇ ਜੁੱਤੀਆਂ ਮਾਰਨ ਨੂੰ ਵੀ ਤਿਆਰ ਹਾਂ।
ਜਿੱਥੇ ਉਹ ਸਹੀ ਹੈ ਉੱਥੇ ਉਹਦੇ ਨਾਲ ਵੀ ਖੜਾਂਗੇ। ਇਕੱਲਾ ਰੰਗਰੇਟੇ ਦੀ ਗੱਲ ਨਹੀਂ ਕਰਦੇ ਆਪਾਂ, ਜਿਹੜਾ ਵੀ ਬੰਦਾ ਹੈਗਾ। ਭਾਨਾ ਸਿੱਧੂ ਗਲਤ ਹੈ, ਉਹਦਾ ਵਿਰੋਧ ਕਰ ਰਹੇ ਹਾਂ। ਜੇ ਉਹੀ ਭਾਨਾ ਸਿੱਧੂ ਕੱਲ੍ਹ ਨੂੰ ਗੱਲ ਵਧੀਆ ਕਰੂਗਾ, ਮਾਫੀ ਮੰਗੂਗਾ ਕਿ ਮੈਂ ਗਾਲਾਂ ਨਹੀਂ ਕੱਢਦਾ, ਮੈਂ ਇਲਜ਼ਾਮਬਾਜ਼ੀ ਨਹੀਂ ਕਰਦਾ, ਮੈਂ ਪੰਜਾਬ ਦੀ ਗੱਲ ਕਰੂੰਗਾ, ਔਰ ਰਾਜਨੀਤੀ ਕਰੋ, ਖੁੱਲ੍ਹ ਕੇ ਕਰੋ, ਪਰ ਲੋਕਾਂ ਨੂੰ ਬੇਵਕੂਫ ਬਣਾ ਕੇ ਨਾ ਕਰੋ। ਇਹ ਬੇਨਤੀ ਪ੍ਰਵਾਨ ਕਰਿਓ। ਜਿਹੜੇ ਵੀ ਬੰਦੇ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਨੇ ਸ਼ਰੇਆਮ, ਸਖਤ ਸ਼ਬਦਾਂ ਦੇ ਵਿੱਚ ਮੈਂ ਵਿਰੋਧ ਕਰਦਾ, ਭਾਵੇਂ ਡਾਕਟਰ ਹੋਵੇ, ਭਾਵੇਂ ਕੋਈ ਮਰਜ਼ੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।